ਹੈਲੋ, ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਬਾਣੀ 12 ਮਾਹਾਂ ਦੇ ਅਨੁਸਾਰ ਤੀਸਰਾ ਮਹੀਨਾ ਜੇਠ ਪ੍ਰਵੇਸ਼ ਹੋਇਆ ਜੀ। ਇਸ ਸ਼ੁਭ ਮੌਕੇ ਤੇ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ
ਸਰੋਪੇ ਕੱਢ ਕੇ ਰੱਖੋ ਇੱਥੇ। ਸਰੋਪੇ ਕੱਢੋ, ਸਰੋਪੇ ਕੱਢੋ। ਆਵਾਜ਼।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਅੱਗੇ ਅਰਦਾਸ ਕਰਦੀ ਹੈ ਕਿ ਇਹ ਮਹੀਨਾ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਵੀ ਖੁਸ਼ਹਾਲ ਰਹਿਣ। ਇਹ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਦੀ ਜਿਹੜੀ ਉਹ ਮਹਾਰਾਜ ਅੱਗੇ ਅਰਦਾਸ ਹੈ। ਜਿਵੇਂ ਪਹਿਲਾਂ ਵੀ ਗੱਲ ਕਰੀਦੀ ਹੈ ਕਿ ਜਿੱਦਾਂ ਆਪਾਂ ਸਾਡੇ ਜ਼ਮਾਨਿਆਂ ਵਿੱਚ ਲੜਕੀ ਨੂੰ ਕਹਿੰਦੇ ਹੁੰਦੇ ਸੀ ਵੀ ਆਪਣੇ ਤੇਰਾ ਵਿਆਹ ਕਰਨਾ ਵੀ ਕੋਈ ਦਾਜ ਜੋੜ ਲਾ, ਉਹ ਸੇਮ ਪ੍ਰਕਿਰਿਆ ਜਿਹੜੀ ਆ ਇੱਧਰ ਵੀ ਆ। ਆਪਾਂ ਵੀ ਸਾਰੇ ਇਹ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੀ ਤੁਹਾਨੂੰ ਇਹੀ ਬੇਨਤੀ ਕਰਦੀ ਹੈ ਵੀ ਜਿਹੜਾ ਆਪਣਾ ਵੀ ਜਿਹੜਾ ਆਖਰੀ ਪਲ ਹੈ, ਆਪਾਂ ਵੀ ਜਾ ਕੇ ਗੁਰੂ ਮਹਾਰਾਜ ਨੂੰ ਹਿਸਾਬ ਦੇਣਾ, ਜਿਹੜਾ ਦਾਜ ਦਿਖਾਉਣਾ ਵੀ ਅਸੀਂ ਕੀ ਜੋੜਿਆ, ਮਤਲਬ ਅਸੀਂ ਨਾਮਦਾਨ ਲਿਆ ਸੀ, ਉਹਦਾ ਮਤਲਬ ਅਸੀਂ ਜਿਹੜੀ ਅਭਿਆਸ ਕੀਤਾ ਹੈ ਤੇ ਉਹਦੇ ਜਾ ਕੇ ਉੱਥੇ ਜਿਹੜੇ ਪਾਰ ਉਤਾਰੇ ਹੋਣੇ। ਤੋ ਇਸ ਕਰਕੇ ਅਸੀਂ ਹਰੇਕ ਵਾਰੀ ਇਹੀ ਸ਼੍ਰੀ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਫਿਲੌਰ ਇਹੀ ਅਰਦਾਸ ਕਰਦੀ ਹੈ ਕਿ ਤੁਸੀਂ ਜ਼ਰੂਰ ਗੁਰੂ ਧਾਰਨਾ ਕਰੋ, ਜਿੱਥੇ ਮਰਜ਼ੀ ਕਰੋ, ਇਹ ਨਹੀਂ ਅਸੀਂ ਕਹਿੰਦੇ, ਪਰ ਹੋਣੇ ਚਾਹੀਦੇ। ਜਿਵੇਂ ਕਹਿੰਦੇ ਹੁੰਦੇ ਆ ਵੀ ਜਿਸ ਦਰਖਤ ਥੱਲੇ ਜਿਹੜਾ ਬੰਦਾ ਬੈਠਾ ਹੋਵੇ ਬੇਗੁਰਾ, ਉਹ 'ਤੇ ਦਰਖਤ ਵੀ ਨਹੀਂ, ਦਰਖਤ ਉੱਪਰ ਕਾਂ ਪੰਛੀ ਵੀ ਨਹੀਂ ਬਹਿੰਦੇ ਹੈ। ਉਹ ਵੀ ਕਹਿੰਦੇ ਆ ਵੀ ਥੱਲੇ ਜਿਹੜਾ ਬੰਦਾ ਬੈਠਾ ਆ, ਇਹ ਬੇਗੁਰਾ ਹੈ। ਇਹ ਸਾਡੀ ਜਿਹੜੀ ਆਪਣੇ ਬੇਨਤੀ ਆ। ਵੈਸੇ ਜੋ ਵੀ ਸਤਸੰਗ ਵਿੱਚ ਮਹਾਂਪੁਰਸ਼ ਦੱਸਦੇ ਹੁੰਦੇ ਆ ਕਿ ਜੋ ਵੀ ਤੁਹਾਡੀ ਕਿਸਮਤ 'ਚ ਲਿਖਿਆ ਹੋਇਆ ਉਹ ਜ਼ਰੂਰ ਹੋਣਾ ਹੈ, ਲੇਕਿਨ ਗੁਰੂ ਮਹਾਰਾਜ ਉਸ ਕਿਸਮਤ ਨੂੰ ਵੀ ਪਲਟਾ ਦਿੰਦੇ। ਇਸ ਤਰ੍ਹਾਂ ਹੀ ਕਹਿੰਦੇ ਸਤਸੰਗ ਕਰਦੇ ਸੀ ਮਹਾਂਪੁਰਸ਼ ਤੇ ਹੁਣ ਦੱਸਿਆ ਕਿ ਇੱਕ ਚੇਲੇ ਨੂੰ ਕਿਹਾ ਵੀ ਜੋ ਤੇਰੇ ਭਾਗਾਂ 'ਚ ਆ, ਜੋ ਰੋਟੀ ਪਾਣੀ ਆ, ਉਹ ਤੈਨੂੰ ਖਾਣਾ ਪੈਣਾ। ਆਪਾਂ ਵੀ ਦੇਖ ਲਓ ਕਿਤੇ ਜੇ ਆਪਣੀ ਰੋਟੀ ਨਹੀਂ ਕਿਸਮਤ ਵਿੱਚ ਤਾਂ ਆਪਾਂ ਰੋਟੀ ਪਾਈ ਪਾਈ ਆਪਾਂ ਛੱਡ ਕੇ ਚਲੇ ਜਾਂਦੇ ਹਾਂ। ਤੇ ਕਈ ਵਾਰੀ ਆਪਾਂ ਨੂੰ ਰਾਹ ਵਿੱਚ ਕੋਈ ਲੰਗਰ ਲੱਗੇ ਹੁੰਦੇ, ਆਪਾਂ ਉੱਥੇ ਆਪਾਂ ਨੂੰ ਖਾਣੀ ਪੈਂਦੀ। ਤੇ ਉਹ ਜਿਹੜਾ ਬੰਦਾ ਮੂਹਰੇ ਸੀਗਾ, ਉਹ ਕਹਿੰਦਾ ਜੀ ਦੇਖਦੇ ਹਾਂ।
ਵੀ ਮੈਂ ਪ੍ਰਣ ਕਰ ਲਿਆ ਕਿ ਮੈਂ ਪਰਸੋਂ ਨੂੰ ਰੋਟੀ ਨਹੀਂ ਖਾਣੀ ਹੈਗੀ, ਦੇਖਦੇ ਹਾਂ ਕਿੱਦਾਂ ਮੰਨ ਲਓ ਮੈਨੂੰ ਰੋਟੀ ਮਿਲਦੀ। ਕਹਿੰਦੇ ਠੀਕ ਆ। ਜਦੋਂ ਆਇਆ ਟਾਈਮ, ਕਹਿੰਦੇ ਉਹ ਸਵੇਰਾ ਤਾਂ ਲੰਘ ਗਿਆ। ਜਦੋਂ ਦੁਪਹਿਰ ਨੂੰ ਘਰ ਵਿੱਚ ਤੜਕੇ ਤੜਕੇ ਲੱਗਣ ਲੱਗ ਪਿਆ ਤੇ ਉਹਦਾ ਮਨ ਜਿਹੜਾ ਉਹ ਉਕਸਾਉਣ ਲੱਗ ਪਿਆ ਤੇ ਉਹ ਜੰਗਲਾਂ ਵੱਲ ਨੂੰ ਚਲਾ ਗਿਆ ਵੀ ਮੈਂ ਇੱਥੇ ਘਰ ਨਹੀਂ ਬੈਠਣਾ, ਮੈਂ ਜੰਗਲਾਂ ਵਿੱਚ ਚਲਾ ਗਿਆ। ਉਹ ਦੱਸਦੇ ਆ ਵੀ ਜੰਗਲਾਂ ਵਿੱਚ ਜਦੋਂ ਗਿਆ, ਉੱਥੇ ਤਿੰਨ ਚਾਰ ਟਿਫਨ ਪਏ ਸੀਗੇ ਖਾਣੇ ਦੇ। ਤੇ ਉਹ ਜਿਹੜਾ ਬੰਦਾ ਗਿਆ ਸੀ, ਉਹ ਕਹਿੰਦਾ ਵੀ ਮੇਰੀ ਪ੍ਰੀਖਿਆ ਲੈ ਰਹੇ ਆ, ਵੀ ਇਹ ਕਿਸੇ ਨੇ ਮੇਰਾ ਜਿਹੜਾ ਧਰਮ ਜਿਹੜਾ ਜਾਂ ਪ੍ਰਣ ਜਿਹੜਾ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਨਹੀਂ ਖਾਣਾ ਹੈਗਾ। ਉਹ ਗੱਲ ਇਹ ਸੀਗੀ ਕਿ ਪੰਜ ਸੱਤ ਜਣੇ ਵਪਾਰੀ ਸੀਗੇ, ਅੱਗੇ ਪਹਿਲਾਂ ਵਪਾਰੀ ਜਾਂਦੇ ਸੀ, ਉਹ ਰੋਟੀ ਪਾਣੀ ਨਾਲ ਲੈਂਦੇ। ਜਦੋਂ ਰੋਟੀ ਪਾਣੀ ਖਾਣ ਲੱਗੇ ਤਾਂ ਉਹਨਾਂ ਨੂੰ ਘੋੜਿਆਂ ਦੀ ਆਵਾਜ਼ ਸੁਣੀ। ਘੋੜਿਆਂ ਦੀ ਆਵਾਜ਼ ਸੁਣੀ ਤੇ ਉਹ ਛੱਡ ਕੇ ਨੱਠ ਗਏ ਉੱਥੋਂ ਵੀ ਸਾਨੂੰ ਲੁੱਟ ਨਾ ਲੈਣ ਕਿਤੇ। ਤੇ ਉਹ ਜਦੋਂ ਨੱਠ ਗਏ, ਇਹ ਬੰਦਾ ਉੱਥੇ ਲੁੱਕ ਗਿਆ ਝਾੜੀ 'ਚ। ਜਦੋਂ ਜਿਹੜੇ ਵੀ ਡਾਕੂ ਸੀਗੇ ਆਏ ਤੇ ਉਹਨੇ ਦੇਖਿਆ ਵੀ ਲੰਗਰ ਪਾਣੀ ਪਿਆ, ਪੰਜ ਛੇ ਟਿਫਨ ਪਏ ਆ। ਤੇ ਉਹ ਜਿਹੜਾ ਉਹਨਾਂ ਦਾ ਸਰਦਾਰ ਕਹਿੰਦਾ ਵੀ ਇਹ ਆਪਾਂ ਇਹ ਰੋਟੀ ਖਾਈਏ। ਤੇ ਉਹਨਾਂ ਵਿੱਚੋਂ ਬੰਦਾ ਕਹਿੰਦਾ ਜੀ ਇਹ ਆਪਾਂ ਨਹੀਂ ਖਾਣੀ ਹੈਗੀ, ਵੀ ਇਹ 'ਚ ਕੀ ਪਤਾ ਜ਼ਹਿਰ ਮਿਲਿਆ ਹੋਵੇ। ਕਹਿੰਦੇ ਦੇਖੋ ਫਿਰ। ਆਲੇ ਦੁਆਲੇ ਦੇਖਿਆ ਤੇ ਜਿਹੜਾ ਉਹੀ ਮਹਾਂਪੁਰਸ਼ ਜਿਹੜਾ ਕਹਿੰਦਾ ਮੈਂ ਰੋਟੀ ਨਹੀਂ ਖਾਣੀ, ਦੇਖਦਾ ਕਿੱਦਾਂ ਮੈਨੂੰ ਰੱਬ ਖਿਲਾਉਂਦਾ ਆ, ਉਹਨੂੰ ਉਹਨੇ ਫੜ ਲਿਆ। ਕਹਿੰਦੇ ਬਈ ਇਹ ਰੋਟੀ ਤੂੰ ਰੱਖੀ ਆ? ਕਹਿੰਦਾ ਨਹੀਂ। ਕਹਿੰਦਾ ਰੋਟੀ ਤੈਂ ਰੱਖੀ ਆ, ਤੈਂ ਸਾਨੂੰ ਇਹ 'ਚ ਜ਼ਹਿਰ ਪਾਈ ਆ, ਵੀ ਇਹ ਤੈਂ ਸਾਨੂੰ ਮਾਰਨ ਵਾਸਤੇ ਇਹ ਰੋਟੀ ਰੱਖੀ ਆ। ਕਹਿੰਦਾ ਜੀ ਉਹ ਮਤਲਬ ਆਪਣੇ ਮੰਨਿਆ ਨਹੀਂ, ਕਹਿੰਦਾ ਮੈਂ ਰੋਟੀ ਹੈ ਹੀ ਨਹੀਂ ਮੇਰੀ। ਉਹਨੇ ਫਿਰ ਕੁੱਟਿਆ ਉਹਨੂੰ ਫੜ ਕੇ, ਕੁੱਟਿਆ ਤੇ ਫਿਰ ਇੱਕ ਵਿੱਚੋਂ ਸਿਆਣਾ ਬੰਦਾ ਕਹਿੰਦਾ ਜੀ ਆਪਣੇ ਬੌਸ ਨੂੰ ਕਿ ਰੋਟੀ ਪਹਿਲਾਂ ਇਹਨੂੰ ਖਿਲਾਓ। ਉਹ ਕਹਿੰਦੇ ਵੀ ਪਹਿਲਾਂ ਤੂੰ ਰੋਟੀ ਖਾ। ਜਦੋਂ ਫਿਰ ਉਹ ਰੋਟੀ ਖਾਧੀ, ਉਹ ਠੀਕ ਠਾਕ ਹੋਇਆ। ਫਿਰ ਉਹ ਜਿਹੜਾ ਡਾਕੂ ਸੀਗਾ, ਉਹਨਾਂ ਨੇ ਰੋਟੀ ਖਾਧੀ। ਉਹ ਸਾਹਮਣੇ ਇਕੱਲੇ ਰੋਟੀ ਖਾਣੀ ਸੀ, ਨਾਲ ਕੁੱਟ ਵੀ ਖਾਣੀ ਪਈ ਉਹਨੂੰ। ਇਸ ਕਰਕੇ ਜੋ ਵੀ ਅੰਨ ਜਲ ਜਿਹੜਾ ਹੈਗਾ, ਉਹ ਤੁਹਾਡੀ ਕਿਸਮਤ 'ਚ ਆ, ਉਹ ਕਿਤੇ ਵੀ ਤੁਹਾਡੇ ਲਿਖਿਆ, ਤੁਹਾਨੂੰ ਉੱਥੇ ਆਪ ਉੱਥੇ ਪਹੁੰਚਣਾ ਪੈਂਦਾ। ਇਸ ਕਰਕੇ ਜਿਹੜੀ ਵੀ ਸ੍ਰਿਸ਼ਟੀ ਨੇ ਰਚੀ ਆ, ਪ੍ਰਕਿਰਿਆ ਚੱਲਦੀ ਆ, ਉਹਦੇ ਵਿੱਚ ਆਪਾਂ ਭੰਨ ਤੋੜ ਨਹੀਂ ਕਰ ਸਕਦੇ ਤੇ ਨਾ ਹੀ ਕਿਸੇ ਮਹਾਂਪੁਰਸ਼ਾਂ ਨਾਲ ਕਦੀ ਇੱਦਾਂ ਜਿੱਦ ਕਰਨੀ ਚਾਹੀਦੀ ਵੀ ਦੇਖਦੇ ਹਾਂ ਤੁਹਾਡਾ ਰੱਬ ਕਰਦਾ ਕਿ ਨਹੀਂ ਕਰਦਾ। ਤੇ ਅਸੀਂ ਫੇਰ ਇੱਕ ਵਾਰੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਮਹੀਨਾ ਜਿਹੜਾ ਉਹ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ।
ਜਿਹੜੀ ਅਗਲੀ ਸੰਗਰਾਂਦ ਆ ਉਹ 15 ਜੂਨ ਦੀ ਆ, ਐਤਵਾਰ। ਆਪਾਂ ਹਰ ਵਾਰੀ ਸੰਗਰਾਂਦਾਂ ਤਾਂ ਆਪਾਂ ਸਾਰੇ ਮਨਾਉਂਦੇ ਹਾਂ, ਲੇਕਿਨ ਜਿਹੜੀ ਹਾੜ੍ਹ ਦੀ ਸੰਗਰਾਂਦ ਹੈ ਉਹ ਆਪਾਂ ਸ਼੍ਰੀ ਗੁਰੂ ਮਹਾਰਾਜ ਨੂੰ ਸਮਰਪਿਤ ਜਿਹੜੀ ਆ ਉਹ ਮਨਾਉਂਦੇ ਹਾਂ। ਅੱਜ ਤੋਂ ਬਹੁਤ ਸਮਾਂ ਪਹਿਲਾਂ ਇਹ ਪ੍ਰਕਾਸ਼ ਦਿਹਾੜਾ ਗਿਣਿਆ ਜਾਂਦਾ ਸੀ। ਉਸ ਤੋਂ ਬਾਅਦ ਕੁਝ ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਇਹਨੂੰ ਜੋਤੀ ਜੋਤ ਦਿਵਸ ਦਿੱਤਾ। ਅਸੀਂ ਸਾਰਿਆਂ ਦਾ welcome ਕਰਦੇ ਹਾਂ। ਤੋ ਅਸੀਂ ਤਾਂ ਮਹਾਰਾਜ ਦੇ ਗੁਣ ਗਾਣੇ ਹਾਂ। ਅਤੇ ਉਸ ਦਿਨ ਜਿਵੇਂ ਦੱਸਿਆ ਸੀ ਕਿ ਸਤਨਾਮ ਸਿੰਘ ਜੀ ਹੁਸੈਨਪੁਰੀ ਉਸ ਦਿਨ ਉਹ ਸਤਸੰਗ ਕਰਨਗੇ। ਜਿਹੜਾ ਸਤਸੰਗ ਆ ਉਹ ਠੀਕ 10:30 ਵਜੇ ਸ਼ੁਰੂ ਹੋ ਜਾਊਗਾ ਅਤੇ 12:30 ਵਜੇ ਸਮਾਪਤੀ ਹੋਊਗੀ ਅਤੇ 1 ਵਜੇ ਲੰਗਰ ਚੱਲੂਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਮੇਂ ਸਿਰ ਪਹੁੰਚਣ ਦੀ ਕਿਰਪਾ ਕਰਨੀ ਉੱਦਣ ਨੂੰ, ਕਿਉਂਕਿ ਆਪਾਂ ਉਹਨਾਂ ਨੂੰ ਬੁੱਕ ਕੀਤਾ ਆ ਪੈਸੇ ਦੇ ਕੇ, ਅਤੇ ਇਸ ਕਰਕੇ ਆਪਾਂ ਜੇ ਉਹ ਮੂਹਰੇ ਨਾ ਕੋਈ ਸੰਗਤ ਹੋਵੇ ਅਤੇ ਜਿਹੜਾ ਕਲਾਕਾਰ ਆ ਉਹਦਾ ਵੀ ਥੋੜ੍ਹਾ ਹੌਸਲਾ ਨਹੀਂ ਹੁੰਦਾ। ਵੈਸੇ ਤਾਂ ਫਿਲੌਰ ਦੀ ਸੰਗਤ ਦੇ ਬਹੁਤ ਸਿਫਤ ਕਰਦੇ ਸਾਰੇ ਕਲਾਕਾਰ। ਉਸ ਤੋਂ ਬਾਅਦ ਸਾਡੀ ਬੇਨਤੀ ਆ ਵੀ ਆਹ ਜਿਹੜੇ ਸਟੀਲ ਦੀਆਂ ਕੁਰਸੀਆਂ ਨਾ, ਇਹ ਆਪਾਂ ਨੇ ਵੀ ਸ਼ਹੀਦੀਆਂ ਪਾਈਆਂ ਵਾ, ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ, ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਮਹਾਰਾਜ ਚਾਨਣੀ ਲਾਵੇ। ਜਿਨ੍ਹਾਂ ਵੀ ਵੀਰ ਯੋਧਿਆਂ ਨੇ ਬੜੀ ਬਹਾਦਰੀ ਨਾਲ ਇਹ ਜਿਹੜੀ ਜੰਗ ਲੜੀ ਆ, ਉਹਨਾਂ ਦਾ ਵੀ ਅਸੀਂ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਿਉਂਕਿ ਆਪਾਂ ਦੇਖ ਹੀ ਲਿਆ ਵਾ, 4-5 ਦਿਨ ਆਪਣੇ ਕੋਲੋਂ ਬਹੁਤ ਹੀ ਆਪਾਂ ਔਖੇ ਰਹੇ ਹਾਂ, ਕਿਉਂਕਿ ਜਿਹੜੀ ਜੰਗ ਵਾ ਇਹ ਹਮੇਸ਼ਾ ਹੀ ਮੰਨ ਲਓ ਮਾੜੀ ਹੁੰਦੀ, ਕਿਤੇ ਵੀ ਹੋਵੇ ਚਾਹੇ ਉਹ। ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਈਆਂ ਸੰਗਤਾਂ ਨੂੰ ਸਰਪਾਉ ਦੇਣ। ਜਿਵੇਂ ਸੁਖਰਾਜ ਬੰਗੜ ਜੀ ਕਾਫੀ ਨੰਬਰ ਲਏ ਉਹਨਾਂ ਨੇ, ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਭ ਆਉਂਦੀ ਸੰਗਰਾਂਦ ਨੂੰ ਜਿਹੜੇ ਵੀ ਬੋਰਡ ਦੀਆਂ ਕਲਾਸਾਂ ਚੋਂ, ਬੋਰਡ ਦੀਆਂ, ਜਿੱਦਾਂ ਕੱਲ੍ਹ 10ਵੀਂ ਅਤੇ 12ਵੀਂ ਦੇ ਇਲੈਕਸ਼ਨ ਹੋਏ ਆ, ਅੱਜ ਪੰਜਾਬ ਜਿਹੜੇ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜਾ ਰਿਜ਼ਲਟ ਆ ਰਿਹਾ ਵਾ, ਉਹਨਾਂ ਦੇ ਜਿਹੜੇ ਫਸਟ ਸੈਕਿੰਡ ਥਰਡ ਆਉਂਦੇ ਆ ਉਹ ਸਾਨੂੰ ਸੰਪਰਕ ਕਰਨ, ਅਸੀਂ ਆਉਂਦੀ ਸੰਗਰਾਂਦ ਨੂੰ ਉਹਨਾਂ ਨੂੰ ਗੁਰੂ ਘਰ ਵੱਲੋਂ ਸਨਮਾਨ ਦੇਵਾਂਗੇ। ਅਤੇ ਹੁਣ ਮੈਂ ਬੇਨਤੀ ਕਰਦਾ ਜੀ ਸੁਖਰਾਜ ਬੰਗੜ ਜੀ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਆ, ਉਹਦੇ ਮਾਪਿਆਂ ਨੂੰ ਵੀ ਜਿਨ੍ਹਾਂ ਨੇ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੂੰ ਜਿਹੜੀ ਐਜੂਕੇਸ਼ਨ ਦੇ ਰਹੇ। ਸਤੀਸ਼ ਤੇ ਜੋਤੀ ਬਾਲਾ ਜੀ ਜੋ ਆਫਟਰ ਮੈਰਿਜ ਗੁਰੂ ਘਰ ਵਿਖੇ ਪਹਿਲੀ ਵਾਰੀ ਆਏ ਨੇ ਗੁਰੂ ਘਰ 'ਚ ਹਾਜ਼ਰੀ ਲਗਵਾਉਣ ਵਾਸਤੇ, ਪ੍ਰਬੰਧਕ ਕਮੇਟੀ ਉਹਨਾਂ ਨੂੰ ਜੀ ਆਇਆਂ ਕਹਿੰਦੀ ਆ, welcome. ਅਤੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡਾ ਜਿਹੜਾ ਜੀਵਨ ਆ ਉਹ ਬਹੁਤ ਵਧੀਆ ਹੋਵੇ, ਸੁੱਖ ਭਰਿਆ ਹੋਵੇ। ਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਗੁਰੂ ਘਰ 'ਚੋਂ ਸਰੋਪਾਉ ਲੈਣ। ਉਹਨਾਂ ਨੇ ਵੀ ਗੁਰੂ ਘਰ 'ਚ ਆਪਣੀ ਹਾਜ਼ਰੀ ਲਵਾਈ ਆ। ਸਤੀਸ਼ ਅਤੇ ਜੋਤੀ ਬਾਲਾ ਜੀ ਨਾਲ ਉਹਨਾਂ ਦੇ ਮਾਤਾ ਜੀ, ਉਹਨਾਂ ਨੂੰ ਬੇਨਤੀ ਆ।
ਫੁਰਤੀ ਨਾਲ ਨਹੀਂ ਉੱਠਦੀਆਂ, ਦੇਖੀ ਜਾਣਗੀਆਂ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ।
ਜਾਣ ਜਾਓ, ਉਹਨਾਂ ਕੋਲ ਭੇਜੋ।
ਜੋ ਬੋਲੇ ਸੋ ਨਿਰਭੈ ਸੰਤ ਰਵਿਦਾਸ ਮਹਾਰਾਜ ਕੀ ਜੈ।
ਬੀਬਾ ਹਰਪ੍ਰੀਤ ਕੌਰ ਜੀ, ਡਾਟਰ ਆਫ ਸ਼੍ਰੀ ਬਲਜੀਤ ਸਿੰਘ ਜੀ, ਜੋ ਸਾਡੇ ਮੈਂਬਰ ਸਾਹਿਬਾਨ ਨੇ, ਉਹਨਾਂ ਦਾ ਵੀ ਹੈਪੀ ਬਰਥਡੇ ਆ। ਉਹਨਾਂ ਨੂੰ ਵੀ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈ ਆ, ਪਰਿਵਾਰ ਨੂੰ ਵੀ।
ਜੋ ਬੋਲੇ ਸੋ ਨਿਰਭੈ ਸੰਤ ਰਵਿਦਾਸ ਮਹਾਰਾਜ ਕੀ ਜੈ।
ਸ਼੍ਰੀ ਕੁਲਦੀਪ ਕੁਮਾਰ ਜੀ, ਸਨ ਆਫ ਸ਼੍ਰੀ ਮੋਹਨ ਲਾਲ ਜੀ, ਮਹੱਲਾ ਸੁਲਤਾਨੀ ਫਿਲੌਰ, ਜੋ ਵਿਦੇਸ਼ਾਂ ਤੋਂ ਆਏ ਨੇ, ਉਹਨਾਂ ਦਾ ਵੀ ਗੁਰੂ ਘਰ ਵੱਲੋਂ welcome, ਜੀ ਆਇਆਂ ਨੂੰ। ਉਹਨਾਂ ਨੂੰ ਬੇਨਤੀ ਕਰਦੇ ਹਾਂ, ਉਹ ਵੀ ਗੁਰੂ ਘਰ ਚੋਂ ਸਰੋਪਾਉ ਲੈਣ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਜੋ ਬੋਲੇ ਸੋ ਨਿਰਭੈ ਸੰਤ ਰਵਿਦਾਸ ਮਹਾਰਾਜ ਕੀ ਜੈ।
ਹੁਣ ਬੇਨਤੀਆਂ ਕੀਤੀਆਂ ਸੀ ਵੀ ਠੀਕ 5:30 ਵਜੇ ਆਪਾਂ ਸਾਰਿਆਂ ਨੇ ਉੱਥੇ ਸ਼੍ਰੀ ਗੁਰੂ ਰਵਿਦਾਸ ਗੇਟ ਤੇ ਪਹੁੰਚਣਾ ਵਾ। ਜਿਹਦੇ ਕੋਲ ਰੰਬਾ ਆ ਰੰਬਾ, ਜਿਹਦੇ ਕੋਲ ਕੋਈ ਦਾਤੀ ਆ, ਉਹ ਉੱਥੇ ਪਹੁੰਚਣ ਦੀ ਕਿਰਪਾ ਕਰੋ। ਬਹੁਤ ਬਹੁਤ ਧੰਨਵਾਦ। ਤੇ ਹੁਣ ਪ੍ਰਸ਼ਾਦ ਵਰਤਾਇਆ ਜਾਣਾ ਹੈ, ਉਸ ਤੋਂ ਬਾਅਦ ਲੰਗਰ। ਜਿਨ੍ਹਾਂ ਬੀਬੀਆਂ ਭਾਈਆਂ ਤੇ ਪੌੜੀ ਨਹੀਂ ਚੜ੍ਹ ਸਕਦੇ, ਉਹਨਾਂ ਵਾਸਤੇ ਥੱਲੇ ਇੰਤਜ਼ਾਮ ਕੀਤਾ ਆ ਤੇ ਬੜੇ ਪਿਆਰ ਨਾਲ ਲੰਗਰ ਛਕਣਾ। ਤੇ ਲੰਗਰ ਓਨਾ ਹੀ ਪਾਇਆ ਕਰੋ ਜਿੰਨਾ ਆਪਾਂ ਛਕਣਾ, ਕਿਉਂਕਿ ਵੇਸਟ ਨਹੀਂ ਕਰਨਾ ਆਪਾਂ। ਬਹੁਤ ਬਹੁਤ ਧੰਨਵਾਦ।